ਪਾਪਾ, ਮੈਂ ਤਿਆਰ ਹੋਣ ਲੱਗਾ ਸੀ ਤੇ ਮੈਨੂੰ ਥੋੜੇ ਜਿਹੇ ਪੈਸੇ ਚਾਹੀਦੇ।
ਕੀ ਕਰਨੇ ਪੁੱਤ ਪੈਸੇ?
ਉਹ ਕਾਪੀ ਲੈਣੀ ਮੈਂ ਇੱਕ, ਰਜਿਸਟਰ ਆਪਣਾ।
ਠੀਕ ਆ।
ਹਾਂਜੀ।
ਕਿੰਨੇ ਪੈਸੇ ਚਾਹੀਦੇ?
70 ਰੁਪਏ।
70 ਚਾਹੀਦੇ?
ਹਾਂਜੀ।
ਇਦਾਂ ਕਰ।
ਹਾਂਜੀ।
ਆ 100 ਰੁਪਿਆ ਰੱਖ ਲੈ।
ਠੀਕ ਹੈ।
ਤੇ ਬਾਕੀ 30 ਰੁਪਏ ਆਪਣੇ ਕੋਲ ਹੀ ਰੱਖ ਲਈ।
ਠੀਕ ਹੈ।
ਤੇ ਵਾਧੂ ਨਾ ਖਰਚੀ, ਠੀਕ ਹੈ ਨਾ?
ਠੀਕ।
ਆ ਜਿੱਥੇ ਕਿਤੇ ਲੋੜ ਹੋਵੇ ਉੱਥੇ ਵਰਤ ਲਈ।
ਠੀਕ।
ਤੇ ਕੋਈ ਨਹੀਂ, ਹੋ ਜਾ ਤਿਆਰ ਤੂੰ। ਹੈਂ, ਪੜ੍ਹਾਈ ਠੀਕ ਚੱਲਣ ਡਈ ਹੈ ਨਾ?
ਹਾਂਜੀ, ਵਧੀਆ ਚੱਲਦੀ।
ਚੱਲ ਠੀਕ ਹੈ ਮੇਰੇ ਪੁੱਤ। ਲੈ ਆਂਤੀ ਚਾਹ?
ਹਾਂਜੀ।
ਲੇਟ ਹੀ ਕਰਤਾ ਕੰਮ ਅੱਜ।
ਲੇਟ ਕੀ, ਕੜ੍ਹੀ ਡਹਿ ਪਈ ਹਾਂ ਬਣਾਉਣ। ਤੇ ਮੈਂ ਕਿਹਾ ਚੱਲ ਬਣਾ ਹੀ ਦਵਾਂ, ਅਨਮੋਲ ਕਿੰਨੇ ਦਿਨਾਂ ਦੀ ਮੰਗਣ ਡਿਆ ਸੀ।
ਅੱਛਾ।
ਤੇ ਮੈਂ ਤੇ ਮਨਾ ਕਰਨ ਡਈ ਹਾਂ ਵੀ ਖੱਟਾ ਨਾ ਖਾ, ਤੇ ਕਹਿੰਦਾ ਨਹੀਂ ਮੰਮਾ ਖਾਣੀ ਆ। ਫਿਰ ਨਿਆਣਿਆਂ ਦੀ ਤੁਹਾਨੂੰ ਪਤਾ ਮੰਨਣੀ ਪੈਂਦੀ ਹੈ।
ਓਏ ਆਹੋ, ਚਲੋ ਕੋਈ ਗੱਲ ਨੀ।
ਹਾਂਜੀ।
ਕੀ ਕਰਨਾ ਅੱਜ?
ਅੱਜ ਕੁਛ ਨਹੀਂ, ਇੱਕ ਦੋ ਸੂਟ ਜੇ ਆ ਸੀਨ ਵਾਲੇ।
ਠੀਕ ਆ।
ਪਹਿਲਾਂ ਤੇ ਮੈਂ ਫੜਦੀ ਨਹੀਂ ਹਾਂ, ਫਿਰ ਉਹ ਤਰਲੇ ਮਾਰੀ ਜਾਂਦੀਆਂ ਸੀ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਸਟਿਚ ਕਰ ਦਿੰਦੇ ਆ, ਟਾਈਮ ਹੈਗਾ ਵਾ ਆਪਣੇ ਕੋਲ।
ਉਹ ਚਲੋ ਕਰੀ ਜਾਓ ਜਿੰਨਾ ਕੁ ਕੰਮ ਆਉਂਦਾ।
ਹਾਂਜੀ।
ਮੈਂ ਵੀ ਅੱਜ ਮੇਰਾ ਇਰਾਦਾ ਵਾ ਵੀ ਲਵਲੀ ਵਾਲਾ ਜਿਹੜਾ ਟਰੈਕਟਰ ਵਾ ਨਾ, ਉਹ ਠੀਕ ਕਰਕੇ ਉਹਨੂੰ ਦੇ ਦਾਂ।
ਠੀਕ ਜੀ।
ਤੇ ਚੱਲ ਇਹ ਆ ਵੀ ਉਹ ਵੀ ਕੰਮ ਨਿਬੜਿਆ ਹੋਊਗਾ।
ਹਾਂਜੀ।
ਤੇ ਸਿਰੋਂ ਭਾਰ ਲੱਥੂਗਾ।
ਹੋਰ ਕੀ ਆ, ਰੱਬ ਨੇ ਇਸੇ ਕਰਕੇ ਤੇ ਸਾਡਾ ਦਾਣਾ ਪਾਣੀ ਤੋਰਿਆ ਵਾ ਵੀ ਕੰਮ ਆਉਂਦਾ ਜਾਏ ਤੇ ਫੇਰ ਹੀ ਸਾਨੂੰ ਭਾਗ ਵਾ। ਪਹਿਲਾਂ ਸਾਡਾ ਹੱਥ ਕਿੰਨਾ ਤੰਗ ਰਹਿੰਦਾ ਰਿਹਾ ਵਾ, ਹੁਣ ਨਾਲ ਨਾਲ ਪੈਸੇ ਆਉਂਦੇ ਰਹਿੰਦੇ ਆ ਤੇ ਚਲੋ ਸਰਦਾ ਜਾਂਦਾ ਹੈ।
ਦਾਣਾ ਪਾਣੀ ਤੇ ਜੋਤ ਰੱਬ ਨੇ ਸਾਰਿਆਂ ਦਾ ਲਿਖਿਆ। ਕਈਆਂ ਦੇ ਹੱਥ ਪੈਰ ਹੈ ਨਹੀਂ ਆ, ਉਹਨਾਂ ਦੀ ਕਿਸਮਤ 'ਚ ਵੀ ਹੈਗਾ। ਇਹ ਤੇ ਸਾਡੀ ਆਪਣੀ ਭੁੱਖ ਵਾ।
ਹਾਂਜੀ।
ਜਿਹਦੇ ਕਰਕੇ ਅਸੀਂ ਦੌੜੇ ਫਿਰਦੇ ਆ, ਨਹੀਂ ਤਾਂ ਰੋਟੀ ਸਾਰਿਆਂ ਦੀ ਪੂਰੀ ਹੋ ਹੀ ਜਾਂਦੀ ਆ।
ਉਹ ਤੇ ਹੈਗਾ ਹੀ ਆ।
ਤੇ ਮੈਂ ਨਾ ਇੱਕ ਸਲਾਹ ਕਰਨੀ ਸੀ ਤੁਹਾਡੇ ਨਾਲ।
ਹਾਂਜੀ, ਦੱਸੋ।
ਵੀ ਪਹਿਲਾਂ ਤਾਂ ਚਲੋ ਹੱਥ ਆਪਣਾ ਤੰਗ ਹੀ ਆ।
ਹਾਂਜੀ।
ਹੁਣ ਤੇ ਚਲੋ ਗੁੰਜਾਇਸ਼ ਹੁੰਦੀ ਆ ਆਪਣੇ ਕੋਲ। ਤੇ ਅਨਮੋਲ ਦਾ ਜਿਹੜਾ ਸਕੂਲ ਵਾ, ਆਪਾਂ ਕਿਸੇ ਚੰਗੇ ਸਕੂਲ 'ਚ ਨਾ ਦਾਖਲਾ ਕਰਾ ਦਈਏ ਉਹਦਾ।
ਗੱਲ ਤੇ ਤੁਹਾਡੀ ਠੀਕ ਵਾ ਵੀ ਚੰਗੇ ਸਕੂਲ 'ਚ ਦਾਖਲਾ ਕਰਾ ਦਿੰਦੇ ਆ, ਪਰ ਇਹ ਸਕੂਲ ਵੀ ਮਾੜਾ ਨਹੀਂ ਹੈਗਾ। ਤੁਹਾਨੂੰ ਵੀ ਪਤਾ ਵਾ, ਕਈ ਜਿਹੜੇ ਹੋਣਹਾਰ ਬੱਚੇ ਆ, ਉਹ ਨਿੱਕੇ ਸਕੂਲਾਂ 'ਚ ਵੀ ਪੜ੍ਹ ਜਾਂਦੇ ਆ, ਤੇ ਜਿਨ੍ਹਾਂ ਨਹੀਂ ਪੜ੍ਹਨਾ ਹੁੰਦਾ, ਉਹ ਵੱਡੇ ਸਕੂਲਾਂ 'ਚ ਵੀ ਨਲਾਇਕ ਰਹਿੰਦੇ ਆ। ਇੱਕ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਅਨਮੋਲ ਦਾ ਸਕੂਲ ਲਾਗੇ ਆ, ਕਿਸੇ ਵੇਲੇ ਘਾਟਾ ਵਾਧਾ ਹੋ ਜੇ ਨਾ, ਆਪ ਜਾ ਕੇ ਛੱਡ ਆਈਦਾ। ਦੂਜੀ ਗੱਲ ਇਹ ਆ ਵੀ ਉੱਥੇ ਤੁਹਾਡੇ ਸਾਰੇ ਵਾਕਫ ਵਾ ਤੇ ਬੱਚੇ ਨੂੰ ਡਰ ਰਹਿੰਦਾ ਵਾ। ਤੇ ਨਾਲੇ ਇਹ ਆ, ਜੇ ਇੱਧਰੋਂ ਉੱਧਰ ਕਰਕੇ ਉਹਦਾ ਸਕੂਲ ਬਦਲਿਆ ਨਾ, ਇੱਕ ਦੋ ਸਾਲ ਲੱਗ ਜਾਣੇ ਉਹਨੂੰ ਆਪਣੀ ਸੈਟਿੰਗ ਕਰਦਿਆਂ, ਤੇ ਪੜ੍ਹਾਈ ਕਿੰਨੀ ਪਿੱਛੇ ਪੈ ਜਾਊਗੀ।
ਵਾਕਈ।
ਹਨਾ?
ਮੈਂ ਤਾਂ ਕਰਕੇ ਸੋਚਣ ਡਿਆ ਸੀ, ਮੈਂ ਕਿਹਾ ਚੱਲ ਸਾਡੀਆਂ ਤੇ ਰੀਝਾਂ ਜਿਹੜੀਆਂ ਹੈਗੀਆਂ ਸੀ, ਚਲੋ ਪੂਰੀਆਂ ਨਹੀਂ ਹੋਈਆਂ ਕਈ, ਤੇ ਮੁੰਡਾ ਨਾ ਕਿਸੇ ਗੱਲੋਂ ਰਵੇ।
ਹੁਣ ਨਾ 8th 'ਚ ਹੋ ਗਿਆ ਵਾ, ਅਗਲੇ ਸਾਲ ਉਹਨੇ 9th 'ਚ ਹੋ ਜਾਣਾ ਤੇ ਬਾਅਦ 'ਚ ਉਹਨੇ 10th 'ਚ, ਤੇ ਦੋਵੇਂ ਕਲਾਸਾਂ ਦੇ ਵਿੱਚ ਬੋਰਡ ਦਾ ਤੁਹਾਨੂੰ ਪਤਾ ਵਾ ਵੀ ਚੱਕਰ ਹੁੰਦਾ ਮੁੜ ਕੇ। ਇਹੀ 2 ਸਾਲ 'ਚ ਉਹਦਾ ਸਕੂਲ ਬਦਲਿਆ ਤੇ ਸਾਰਾ ਕੰਮ ਇੱਧਰ ਉੱਧਰ ਹੋ ਜਾਣਾ ਵਾ। ਮੈਂ ਤੇ ਸਗੋਂ ਕਹਿੰਦੀ ਆ ਵੀ ਤੁਸੀਂ 10th ਤੱਕ ਰਹਿਣ ਦਿਓ ਜੇ ਰਹਿਣ ਦੇਣਾ, ਪਲੱਸ 1 'ਚ ਵੇਖਾਂਗੇ। ਵੈਸੇ ਤੇ ਸਕੂਲ ਬੜਾ ਵਧੀਆ ਵਾ।
ਚਲੋ ਕੋਈ ਗੱਲ ਨਹੀਂ, ਫਿਰ ਬਦਲਣਾ ਕੱਲ੍ਹ ਨੂੰ, ਫਿਰ ਰਹਿਣ ਦਿੰਦੇ ਆ।
ਹੋਰ ਕੀ ਆ, ਪਲੱਸ 2 ਤੋਂ ਬਾਅਦ ਕੋਈ ਚੰਗਾ ਕਾਲਜ ਵੇਖ ਲਾਂਗੇ ਨਾ, ਉਹਦੇ ਵਾਸਤੇ ਹੁਣ ਸੇਵਿੰਗ ਕਰੀ ਜਾਂਦੇ ਆ।
ਆਹੋ, ਚਲੋ ਕੋਈ ਗੱਲ ਨਹੀਂ, ਪੈਸੇ ਪੂਸੇ ਸਾਂਭਨੇ ਆ।
ਹਾਂਜੀ।
ਇੱਧਰੋਂ ਦਲਜੀਤ ਵੀ ਦੇ ਦੇ ਤੇ ਚੱਲ ਸਾਰੇ ਕੰਮ ਵਧੀਆ ਹੋ ਜਾਣ।
ਮੈਂ ਤੇ ਸਗੋਂ ਕਹਿੰਦੀ ਆ ਵੀ ਰਹਿਣ ਦੋ ਗਾ, ਖਹਿੜਾ ਛਡਾਓ ਉਹਨਾਂ ਪੈਸੇ।
ਉਹ ਨਹੀਂ ਨਹੀਂ, ਪੈਸੇ ਉਹ ਲੈਣੇ ਹੀ ਲੈਣੇ ਆ। ਇਦਾਂ ਤੇ ਇਹਨਾਂ ਨੇ ਬੋਲ ਬਾਲ ਕੇ ਤੇ ਆਪਣੀ ਖਲਾਸੀ ਕਰਾ ਲੈਣੀ, ਤੇ ਮੈਂ ਤੇ ਆਪਣੀ ਜੇਬ ਚੋਂ ਦਿੱਤੇ ਆ ਨਾ ਪੈਸੇ।
ਆਹੋ, ਦਿੱਤੇ ਤੇ ਹੈਗੇ ਆ, ਪਰ ਉਹਨਾਂ ਨੂੰ ਕਿਹੜਾ ਲੱਗਦੀ ਆ। ਉਹ ਤੇ ਬਸ ਆਨੇ ਬਹਾਨੇ ਆਪਣਾ ਭਾਂਗਾ ਹੀ ਲਾਉਣ ਨੂੰ ਪੈਂਦੇ ਆ। ਜਦੋਂ ਵੇਖੋ ਮੰਮੀ ਬੋਲ ਜਾਂਦੇ ਆ, ਸੰਦੀਪ ਬੋਲ ਜਾਂਦੀ ਆ। ਜੇ ਤੁਹਾਨੂੰ ਪੈਸੇ ਦਿੱਤੇ ਆ ਤੇ ਅਸੀਂ ਫੇਰ ਹੀ ਲੈਣੇ ਆ, ਅਸੀਂ ਕਿਹੜਾ ਉੱਦਾਂ ਮੰਗਣ ਦੇ ਆ।
ਕੋਈ ਗੱਲ ਨਹੀਂ, ਤੁਸੀਂ ਕਰੋ ਕੰਮ, ਮੈਂ ਵੀ ਕਰਾਂ ਜਾ ਕੇ ਟਰੈਕਟਰ ਦਾ ਵੇਖਾਂ ਹੈਂ।
ਚਲੋ ਠੀਕ ਆ, ਠੰਡ ਬੜੀ ਹੈ, ਖਿਆਲ ਨਾਲ ਕਰਿਓ ਹੈਂ।
ਕਰ ਲਓ। ਠੀਕ।
ਆ ਵੇਖ ਲਾ, ਸਾਰਾ ਸਮਾਨ ਨਾ ਲਿਫਾਫਿਆਂ 'ਚ ਪਿਆ ਵਾ, ਕਿਤੇ ਇੰਨਾ ਨਹੀਂ ਵੀ ਡੱਬਿਆਂ ਵਿੱਚ ਪਾ ਕੇ ਥਾਂ ਥਾਂ ਹੀ ਰੱਖ ਲਈਏ। ਆ ਵੀ ਲਿਫਾਫਾ ਭਰਿਆ, ਆ ਵੀ ਲਿਫਾਫਾ ਭਰਿਆ, ਉਹ ਪਲੇਟ ਵਿੱਚ ਪਿਆ, ਬਸ ਨਾ ਖਾਣ ਦਾ ਹੀ ਚਸਕਾ ਈ ਓ। ਸਮਾਨ ਸਾਂਭਣ ਦਾ ਤੇ ਮਾਸਾ ਪਤਾ ਨਹੀਂ ਕਿਤੇ ਹੈਗਾ।
ਰਮਨ, ਬਣ ਗਈ ਚਾਹ?
ਚਾਹ ਤੇ ਬਣ ਗਈ ਆ, ਲੱਗੀ ਹਾਂ ਲਿਆਉਣ, ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ, ਦੱਸੋ।
ਦੱਸਣਾ ਕੀ ਆ, ਤੁਸੀਂ ਦੋਵਾਂ ਮੁੰਡਿਆਂ ਵਿੱਚ ਫਿੱਕ ਪਵਾ ਕੇ ਫੇਰ ਹੀ ਰਾਜੀ ਜੇ।
ਕਾਹਦੀ ਫਿੱਕ ਪਾਈ ਐ ਮੈਂ?
ਮੈਂ ਤੁਹਾਡੇ ਨਾਲ ਸ਼ਹਿਰ ਗਈ ਹਾਂ, ਤੁਸੀਂ ਮੈਨੂੰ ਵੀ ਨਹੀਂ ਦੱਸਿਆ ਵੀ ਉਹਦਾ ਫੋਨ ਆਇਆ ਵਾ ਤੇ ਪ੍ਰੈਸ ਲੈਣੀ ਆ। ਪ੍ਰੈਸ ਤਾਂ ਚੰਗੀ ਭਲੀ ਚੱਲਣ ਡਈ ਸੀਗੀ, ਤੁਸੀਂ ਕਿਉਂ ਲਿਆ ਕੇ ਦਿੱਤੀ?
ਰਮਨ, ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਪੁੱਤ ਜਿਹੜੀ ਘਰ ਪ੍ਰੈਸ, ਉਹਨੂੰ ਕੀ ਹੋਇਆ ਵਾ? ਨਹੀਂ ਡੈਡੀ ਜੀ, ਉਹ ਠੀਕ ਨਹੀਂ ਆ, ਖਰਾਬ ਹੋ ਗਈ ਆ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਪ੍ਰੈਸ ਦੀ ਕਿਹੜੀ ਗੱਲ ਵਾ।
ਤੇ ਮੈਂ ਤਾਂ ਤੁਹਾਡੇ ਨਾਲ ਗਈ ਹਾਂ ਨਾ, ਤੁਸੀਂ ਮੈਨੂੰ ਪੁੱਛ ਲੈਂਦੇ।
ਔਰ ਰਮਨ, ਮੈਨੂੰ ਚੇਤਾ ਭੁੱਲ ਗਿਆ, ਤੂੰ ਗਈ ਬਾਜ਼ਾਰ 'ਚ।
ਆਹੋ, ਤੁਹਾਨੂੰ ਬਹੁਤ ਚੇਤਾ ਭੁੱਲਦਾ ਵਾ। ਗੱਲ ਇਹ ਕਹੋ ਨਾ ਵੀ ਉਹਨੇ ਅੱਧੀ ਜ਼ਬਾਨ ਨਾਲ ਗੱਲ ਕਹੀ ਤੇ ਮੈਂ ਉਹਦੀ ਪੂਰੀ ਕਰਨੀ ਕਰਨੀ ਆ। ਗੱਲ ਤੇ ਵਿੱਚੋਂ ਆ ਵਾ।
ਰਮਨ, ਤੂੰ ਨਾ ਲੜਨ ਦਾ ਬਹਾਨਾ ਲੱਭਦੀ ਨਹੀਂ ਆ।
ਬਹਾਨਾ ਮੈਂ ਨਹੀਂ ਲੱਭਦੀ, ਬਹਾਨਾ ਤੁਸੀਂ ਲੱਭਦੇ ਜੇ। ਮੈਨੂੰ ਰਾਹ 'ਚ ਵੀ ਨਹੀਂ ਦੱਸਿਆ ਵੀ ਪ੍ਰੈਸ ਲਿਆਂਦੀ ਆ।
ਰਮਨ, ਮੈਨੂੰ ਚੇਤਾ ਨਹੀਂ ਰਿਹਾ, ਲੈ ਕੇ ਤੇ ਮੈਂ ਵਿੱਚ ਰੱਖ ਲਈ।
ਆ ਚੇਤਾ ਨਹੀਂ ਰਿਹਾ। ਉੱਤਰਨ ਲੱਗਿਆਂ ਤਾਂ ਤੁਹਾਨੂੰ ਮੈਂ ਪੁੱਛਿਆ ਸੀ ਵੀ ਆਹ ਲਿਫਾਫੇ ਵਿੱਚ ਕੀ ਆ, ਇਹ ਕੋਈ ਨਹੀਂ, ਇਹ ਵੀ ਸਮਾਨ ਹੈਗਾ ਵਾ। ਜਾਂ ਮੈਨੂੰ ਬਾਅਦ 'ਚ ਪਤਾ ਨਹੀਂ ਲੱਗਾ ਵੀ ਮੈਂ ਕਿਤੇ ਬਾਹਰ ਅੰਦਰ ਚਲ ਜਾਣਾ ਸੀ?
ਤੇ ਤੈਨੂੰ ਦੱਸ ਤੇ ਦਿੱਤਾ ਵਾ ਵੀ ਪ੍ਰੈਸ ਵਾ।
ਉਹ ਤਾਂ ਦੱਸਣਾ ਹੀ ਪੈਣਾ ਸੀ ਜਦੋਂ ਮੇਰੇ ਹੁੰਦਿਆਂ ਨੂੰ ਫੜਾਈ ਪ੍ਰੈਸ।
ਹੁਣ ਲੜਾਈ ਪ੍ਰੈਸ ਦੀ ਆ?
ਆਹੋ, ਪ੍ਰੈਸ ਦੀ ਆ, ਪ੍ਰੈਸ ਦੀ ਲੜਾਈ ਆ। ਚਾਹ ਨਹੀਂ ਉਹ ਤੁਹਾਨੂੰ ਬਣਾ ਕੇ ਦਿੰਦੀ? ਓਦਾਂ ਤਾਂ ਬੜੀ ਨਹੁੰ ਕਰਦੇ ਜੇ, ਨਹੁੰ ਆ ਮੇਰੀ, ਨਹੁੰ ਆ ਮੇਰੀ।
ਚੱਲ ਮੈਂ ਉਹਨੂੰ ਕਹਿ ਦਿੰਦਾ, ਰਹਿਣ ਦੇ ਤੂੰ ਹੁਣ।
ਜਾ ਕਹਿ ਦੋ ਫਿਰ।
ਆਹੋ।
ਆਹ ਕਹਿੰਦੇ ਤੇ ਕਹੋ, ਐਡਾ ਮੈਨੂੰ ਡਰ ਪਿਆ ਵਾ ਤੁਹਾਡਾ ਵੀ ਤੇ ਉਹਦਾ ਵੀ। ਉਹ ਜਿਹੜੀ ਫੱਫੇ ਕੁੱਟਣੀ ਜੀ ਆ ਨਾ, ਉਹਦੇ ਵੱਲ ਮੈਂ ਜਾਨੀ ਆ। ਜੇ ਉਹਨੇ ਮਾਸਾ ਤੈਨੂੰ ਗੱਲ ਕਰ ਹੀ ਦਿੱਤੀ ਸੀ ਤੇ ਤੇਰੀ ਫੀਤੀ ਲੱਥ ਗਈ ਆ। ਚੁੱਕਿਆ ਫੋਨ ਤੇ ਉਸੇ ਵੇਲੇ ਤੁਸੀਂ ਪਿਓ ਆਪਣੇ ਨੂੰ ਕਰਤਾ ਪ੍ਰੈਸ ਲੈ ਆਵੀਂ। ਉਦਾਂ ਦਾ ਇਹ ਲਾਈ ਲੱਗ। ਨਹੀਂ, ਇੱਧਰ ਹੋ ਹਾਂ, ਪਹਿਲਾਂ ਮੇਰੀ ਗੱਲ ਸੁਣ। ਆਹ ਕੱਪੜੇ ਬਾਅਦ ਚ ਸੁੱਕਣੇ ਪਾਈਂ। ਕਲੇਜੇ ਠੰਡ ਪੈ ਗਈ ਆ ਪ੍ਰੈਸ ਮੰਗਾ ਕੇ।
ਕੀ ਹੋਇਆ ਮੰਮੀ ਜੀ?
ਤੈਨੂੰ ਨਹੀਂ ਪਤਾ ਕੀ ਹੋਇਆ ਵਾ? ਲੜਾਈ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਹਰ ਟਾਈਮ ਤੂੰ।
ਮੰਮੀ ਜੀ, ਮੈਂ ਤੇ ਕੁਛ ਵੀ ਨਹੀਂ ਕਿਹਾ। ਇਹਨਾਂ ਦੇ ਕਿੰਨੇ ਕੱਪੜੇ ਧੋਤੇ ਸੀ ਤੇ ਜਦੋਂ ਕਿਤੇ ਜਾਣਾ ਹੁੰਦਾ ਆ ਨਾ ਤੇ ਕਾਹਲੀ ਕਾਹਲੀ ਕਹਿੰਦੇ ਆ, ਤੇ ਮੈਂ ਕਿਹਾ ਚੱਲ ਕੱਪੜੇ ਪਹਿਲਾਂ ਪ੍ਰੈਸ ਕਰਕੇ ਰੱਖ ਦਿੰਨੀ ਆ, ਜਦੋਂ ਜਾਣਾ ਹੋਊਗਾ ਪਾ ਲੈਣਗੇ। ਤੇ ਸੰਦੀਪ ਨੂੰ ਬਸ ਮੈਂ ਇੰਨੀ ਗੱਲ ਹੀ ਆਖੀ ਆ, ਮੈਂ ਕਿਹਾ ਵੀ ਸੰਦੀਪ, ਪਹਿਲਾਂ ਮੈਨੂੰ ਕਰ ਲੈਣ ਦੇ, ਤੂੰ ਤੇ ਅਜੇ ਕੱਲ੍ਹ ਸਕੂਲ ਜਾਣਾ ਵਾ। ਤੇ ਉਹ ਆਪ ਹੀ ਗੁੱਸੇ 'ਚ ਆ ਗਈ, ਮੈਂ ਤੇ ਕੁਛ ਨਹੀਂ ਆਖਿਆ।
ਤੇ ਜੇ ਤੂੰ ਚੰਗੀ ਹੁੰਦੀ ਤੇ ਤੂੰ ਆਪਣੇ ਕੱਪੜੇ ਚੁੱਕ ਕੇ ਪਰੇ ਕਰ ਲੈਂਦੀ। ਸੂਟ ਤੇ ਉਹਨੇ ਇੱਕ ਕਰਨਾ ਸੀ, ਕਿੰਨਾ ਕੁ ਚਿਰ ਲੱਗ ਜਾਂਦਾ? 5 ਮਿੰਟ?
ਤੇ ਤੂੰ ਉਸੇ ਵੇਲੇ ਹੁੱਤ ਨਹੀਂ ਸਹੀ, ਜਾ ਕੇ ਤੇ ਜੋਬਨ ਦੇ ਕੰਨਾਂ 'ਚ ਮਈ ਮਈ ਕਰਨ ਡੈ ਪਈ, ਮੈਨੂੰ ਸੰਦੀਪ ਨੇ ਇਦਾਂ ਕਹਿਤਾ, ਮੈਨੂੰ ਸੰਦੀਪ ਨੇ ਇਦਾਂ ਕਹਿਤਾ। ਕੀ ਤੈਨੂੰ ਗੋਲੀ ਮਾਰਤੀ ਸੰਦੀਪ ਨੇ?
ਮੰਮੀ ਜੀ, ਕਿਹੜਾ ਇੱਕ ਵਾਰੀ ਦਾ ਕੰਮ ਆ? ਜਦੋਂ ਵੀ ਪ੍ਰੈਸ ਕਰਨੀ ਆ ਨਾ ਕੱਪੜੇ ਤੇ ਗੱਲਾਂ ਸੁਣਾਉਂਦੀ ਆ। ਤੇ ਕੱਲ ਤੇ ਇੱਥੋਂ ਤੱਕ ਕਹਿੰਦੀ ਸੀ ਵੀ ਪ੍ਰੈਸ ਤੇਰੇ ਦਾਜ 'ਚ ਨਹੀਂ ਆਈ। ਦੱਸੋ ਵੀ ਸਾਰੇ ਆਪਣੇ ਪਿੰਡੋਂ ਦਾਜ ਹੀ ਲੈ ਕੇ ਆਉਂਦੇ ਆ? ਜਿੰਨੇ ਜੋਗੇ ਹੈਗੇ ਸੀ ਵਿਚਾਰੇ, ਓਨਾ ਤੇ ਉਹਨਾਂ ਨੇ ਕੀਤਾ, ਹੋਰ ਕਿੰਨਾ ਕੁ ਘਰ ਭਰ ਦੇਣ?
ਤੇ ਜੇ ਉਹਨੇ ਕਹਿ ਹੀ ਦਿੱਤਾ ਸੀ ਤੇ ਤੂੰ ਕਿਹੜਾ ਲੈਣ ਚਲ ਗਈ ਹਾਂ? ਕਈ ਗੱਲਾਂ ਸੁਣਨੀਆਂ ਵੀ ਪੈਂਦੀਆਂ ਵਾ ਤੇ ਕਈ ਕਰਨੀਆਂ ਵੀ ਪੈਂਦੀਆਂ ਵਾ। ਇਹ ਥੋੜਾ ਵੀ ਉਹਨੇ ਗੱਲ ਮਾੜੀ ਜਿਹੀ ਕਰਤੀ, ਤੂੰ ਉਹ ਗੱਲ ਨੂੰ ਤਾਂ ਅਸਮਾਨ ਤੇ ਹੀ ਚੜਾਤਾ ਵੀ ਉਹਨੇ ਕਰ ਕਿਉਂ ਦਿੱਤੀ ਆ।
ਮੰਮੀ ਜੀ, ਜੇ ਤੇ ਉਹ ਮੈਨੂੰ ਪਿਆਰ ਨਾਲ ਕਵੇ ਤੇ ਮੈਂ ਸੁਣ ਵੀ ਲਵਾਂ, ਮੇਰੇ ਨਾਲ ਪਿਆਰ ਨਾਲ ਰਵੇ ਤੇ ਕੋਈ ਗੱਲ ਕਹਿ ਵੀ ਦਵੇ ਤੇ ਮੈਨੂੰ ਕੋਈ ਇਤਰਾਜ਼ ਨਹੀਂ ਆ। ਪਰ ਜਦੋਂ ਮਿਹਣਿਆਂ ਨਾਲ ਕਹਿੰਦੀ ਆ ਨਾ, ਫਿਰ ਨਹੀਂ ਜੇ ਸੁਣੀਆਂ ਜਾਂਦੀਆਂ ਤੇ ਨਾ ਮੈਂ ਸੁਣਨੀਆਂ ਹੀ ਆ। ਮੈਂ ਕਿਹੜਾ ਕੁਛ ਮੰਗਣ ਡਈ ਆ? ਜਿੰਨੇ ਚ ਹੁੰਦਾ ਵਾ ਓਨੇ ਚ ਗੁਜ਼ਾਰਾ ਕਰ ਲੈਨੀ ਆ। ਤੇ ਜੇ ਮੈਂ ਪ੍ਰੈਸ ਵੱਲੋਂ ਕਿਹਾ ਵਾ ਤੇ ਮੈਂ ਇਹਨਾਂ ਨੂੰ ਹੀ ਕਿਹਾ ਵਾ, ਮੈਂ ਕਿਹੜਾ ਤੁਹਾਡੇ ਕੋਲ ਮੰਗੀ ਆ ਜਾਂ ਸੰਦੀਪ ਕੋਲ ਮੰਗੀ ਆ?
ਗੱਲ ਪਤਾ ਕੀ ਆ, ਅੱਗੇ ਤੁਸੀਂ ਦੋਵੇਂ ਜੀ ਮਰਦੇ ਸੀ ਭੁੱਖੇ, ਹੁਣ ਆ ਗਿਆ ਚਾਰ ਛਿੱਲੜ ਤੁਹਾਡੇ ਕੋਲ। ਹੁਣ ਜ਼ਬਾਨਾਂ ਤੁਹਾਡੀਆਂ ਏਡੀਆਂ ਏਡੀਆਂ ਲੰਮੀਆਂ ਤਾਂ ਹੋਈਆਂ ਵਾ, ਤਾਂ ਕਰਕੇ ਨਾ ਕਿਸੇ ਦੀ ਗੱਲ ਨਹੀਂ ਤੁਸੀਂ ਸੁਣਦੇ, ਪਰ ਪਛਤਾਵੇਂਗੀ ਵੇਲੇ ਨੂੰ।
ਮੰਮੀ ਜੀ, ਹੁਣ ਪ੍ਰੈਸ ਨੂੰ ਲੈ ਕੇ ਦੱਸੋ ਵੀ ਗੱਲ ਕੀ ਹੋਈ ਆ? ਪ੍ਰੈਸ ਤੋਂ ਕੋਈ ਤੰਗੀ ਆ ਜਾਂ ਡੈਡ ਜੀ ਨੇ ਕੁਛ ਕਿਹਾ ਵਾ ਜਾਂ ਇਹਨਾਂ ਨੇ ਗੱਲ ਕੀਤੀ ਆ? ਮੈਂ ਤੇ ਤੁਹਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਤੂੰ ਤੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਜੋਬਨ ਨੇ ਫੋਨ ਚੁੱਕਿਆ ਤਾਂ ਆਪਣੇ ਪਿਓ ਨੂੰ ਕਰਤਾ। ਮੈਂ ਉਹਦੇ ਨਾਲ ਸ਼ਹਿਰ ਗਈ ਹਾਂ, ਉਹਨੇ ਮੈਨੂੰ ਨਹੀਂ ਦੱਸਿਆ ਤੱਕ ਵੀ ਪ੍ਰੈਸ ਲੈਣੀ ਆ, ਇੱਥੇ ਵੀ ਨਹੀਂ ਦੱਸਿਆ। ਤੁਹਾਨੂੰ ਪ੍ਰੈਸ ਫੜਾਈ ਆ ਤੇ ਫੇਰ ਮੈਨੂੰ ਪਤਾ ਲੱਗਾ ਵਾ। ਤੁਸੀਂ ਘਰ ਵਿੱਚ ਨਾ ਹਰ ਇੱਕ ਨਾਲ ਕਪੱਤ ਪਾਉਂਦੇ ਜੇ, ਇਹ ਗੱਲ ਚੰਗੀ ਨਹੀਂ ਤੁਹਾਡੇ ਵਾਸਤੇ।
ਕੋਈ ਗੱਲ ਨਹੀਂ ਮੰਮੀ ਜੀ, ਗਲਤੀ ਹੋ ਗਈ ਆ ਵੀ ਅਸੀਂ ਡੈਡੀ ਨੂੰ ਕਹਿਤਾ ਵਾ, ਗਾਂਹ ਤੋਂ ਅਸੀਂ ਚੀਜ਼ ਆਪ ਲੈ ਆਇਆ ਕਰਾਂਗੇ। ਪਰ ਤੁਸੀਂ ਨਾ ਇਦਾਂ ਦੀਆਂ ਗੱਲਾਂ ਕਰਿਆ ਕਰੋ, ਤੁਸੀਂ ਸਾਡੇ ਮਾਂ ਪਿਓ ਜੇ, ਤੁਸੀਂ ਇਦਾਂ ਕਰੋਗੇ ਤੇ ਅਸੀਂ ਕਿੱਦਾਂ ਕਰਨਾ?
ਨਹੀਂ, ਅਸੀਂ ਤੇ ਮਾਂ ਪਿਓ ਹੀ ਆ। ਜੰਮ ਪਾਲ ਕੇ ਏਡਾ ਉਹਨੂੰ ਕੀਤਾ, ਇਸੇ ਕੰਮ ਵਾਸਤੇ ਕੀਤਾ ਸੀ ਵੀ ਬਾਅਦ ਵਿੱਚ ਸਾਡੇ ਨਾਲ ਸ਼ਰੀਕੇ ਬਣਾਵੇ ਉਹ। ਹੁਣ ਚਾਰ ਪੈਸੇ ਕਾਹਦੇ ਆ ਗਏ? ਤੁਹਾਨੂੰ ਤਾਂ ਖੰਭ ਲੱਗ ਕੇ ਉੱਡਦੇ ਫਿਰਨ ਡਏ ਜੇ ਦੋਵੇਂ ਜੀ।
ਚਲੋ ਕੋਈ ਨਹੀਂ ਮੰਮੀ ਜੀ, ਮੈਂ ਇਹਨਾਂ ਨੂੰ ਕਹਿ ਦੂੰਗੀ ਵੀ ਗਾਂਹ ਤੋਂ ਡੈਡੀ ਜੀ ਨੂੰ ਵੀ ਕੋਈ ਕੰਮ ਨਹੀਂ ਕਹਿੰਦੇ, ਇਹ ਆਪੇ ਘਰ ਆਇਆ ਕਰਨਗੇ।
ਡੈਡੀ ਜੀ ਨੂੰ ਕੰਮ ਨਹੀਂ ਕਹਿੰਦੇ, ਨਿੱਕੀ ਜਿਹੀ ਗੱਲ ਵਾ ਤੇ ਰੌਲਾ ਪਾਉਣ ਡੈ ਪੈਂਦੀ ਆ ਤੂੰ। ਫਸਾਦ ਸਾਰਾ ਹੀ ਤੇਰਾ ਵਾ। ਜੇ ਉਹਨੇ ਕਹਿਤਾ ਸੀ ਚੁੱਪ ਕਰਕੇ ਜਰ ਲੈਂਦੀ, ਉਸੇ ਵੇਲੇ ਹਵੇਲੀ ਭੱਜੀ ਗਈ ਉਹਦੇ ਵੱਲ ਤੂੰ।
ਮੰਮੀ ਜੀ, ਮੈਂ ਉਹਨੂੰ ਤੇ ਨਹੀਂ ਨਾ ਵੱਧ ਘੱਟ ਆਖਿਆ, ਪ੍ਰੈਸ ਹੀ ਮੰਗਵਾ ਲਈ ਆ ਮੈਂ। ਮੈਂ ਇਸੇ ਲੜਾਈ ਨੂੰ ਖਤਮ ਕਰਨ ਵਾਸਤੇ ਨਾ ਪ੍ਰੈਸ ਮੰਗਾਈ ਸੀ ਕਿ ਚੱਲ ਰੋਜ਼ ਦਿਹਾੜੀ ਨਾ ਲੜਿਆ ਕਰਾਂਗੀਆਂ, ਪਰ ਫੇਰ ਉਹ ਕੰਮ ਰਿਹਾ।
ਤੇ ਕੰਮ ਤਾਂ ਉਹ ਰਹਿਣਾ ਵਾ, ਰਸੋਈ ਵੀ ਇੱਕ, ਵਿਹੜਾ ਵੀ ਇੱਕ, ਕੋਈ ਨਾ ਕੋਈ ਗੱਲ ਤੇ ਹੋ ਹੀ ਜਾਂਦੀ ਆ। ਤੇਰੇ ਵਾਲੀ ਤਾਂ ਉਹੀ ਹੱਦ ਹੋਈ ਆ।
ਮੰਮੀ ਜੀ, ਇੱਕ ਪ੍ਰੈਸ ਹੀ ਆਈ ਆ ਘਰ 'ਚ, ਹੁਣ ਜੇ ਦੋ ਹੋ ਗਈਆਂ ਵਾ ਤੇ ਲੜਾਈ ਨਾ ਹੋਇਆ ਕਰੂਗੀ? ਮੈਂ ਗਲਤ ਕੀ ਕਹਿਤਾ ਵਾ? ਹੁਣ ਬੰਦਾ ਇੰਨਾ ਤੇ ਸਮਝੇ ਵੀ ਜੇ ਕੋਈ ਵੱਧ ਚੀਜ਼ ਆ ਗਈ ਆ ਤੇ ਘਰ 'ਚ ਵਾਧਾ ਹੀ ਹੁੰਦਾ ਵਾ।
ਬੋਲਦੇ ਨਹੀਂ। ਇੱਥੇ ਹਿਸਾਬ ਕਿਤਾਬ ਨਾ ਲਿਖੀ ਜਾਇਆ ਕਰੋ, ਘਰ ਵੱਲ ਵੀ ਥੋੜਾ ਜਿਹਾ ਖਿਆਲ ਕਰ ਲਿਆ ਕਰੋ।
ਕੀ ਹੋਇਆ ਵਾ?
ਮੰਮੀ ਵੇਲੋਂ ਕਿੰਨੀਆਂ ਗੱਲਾਂ ਡਏ ਕਰਨ।
ਕੀ ਆਂਦੇ ਹੁਣ?
ਤੁਸੀਂ ਪ੍ਰੈਸ ਨਹੀਂ ਜਿਹੜੀ ਕੱਲ ਦੀ ਮੰਗਾਤੀ?
ਆਹੋ।
ਕਹਿੰਦੇ ਵੀ ਤੂੰ ਘਰ 'ਚ ਸਿਆਪੇ ਪਾਉਣ ਨੂੰ ਪ੍ਰੈਸ ਮੰਗਾਈ ਆ।
ਮੈਂ ਤੁਹਾਨੂੰ ਅੱਗੇ ਵੀ ਕਹਿਣ ਡਿਆ ਸੀਗਾ ਵੀ ਸਾਰੀ ਜਾਓ ਇੱਕੋ ਦੇ ਨਾਲ। ਤੁਸੀਂ ਆਪ ਹੀ ਕਹਿੰਦੇ ਵੀ ਨਹੀਂ ਚੀਜ਼ ਚਾਹੀਦੀ ਹੈ, ਹੁਣ ਚਾਹੀਦੀ ਹੈ ਤੇ ਫਿਰ ਕੀ ਕਰ ਸਕਦੇ ਹਾਂ, ਹੁਣ ਤੁਹਾਡੇ ਸਾਹਮਣੇ ਹੀ ਆ ਸਭ ਕੁਛ।
ਮੈਂ ਦੱਸੋ ਕੀ ਕਰਾਂ? ਜੇ ਮੈਂ ਪ੍ਰੈਸ ਵੱਲ ਜਾਂਦੀ ਆ ਤੇ ਸੰਦੀਪ ਮਿਹਣੇ ਮਾਰਦੀ ਆ ਵੀ ਤੇਰੇ ਦਾਜ 'ਚ ਨਹੀਂ ਆਈ ਹੈਗੀ, ਤੇ ਜੇ ਮੰਮੀ ਕਹਿੰਦੇ ਆ ਤੇ ਉਹ ਕਹਿੰਦੇ ਆ ਹੁਣ ਵੀ ਤੂੰ ਦੋ ਪ੍ਰੈਸਾਂ ਮੰਗਾ ਲਈਆਂ ਵਾ, ਕਾਹਦੇ ਵਾਸਤੇ ਦੋ ਪ੍ਰੈਸਾਂ, ਕੀ ਕਰਨੀਆਂ ਵਾ ਘਰ ਦੇ ਵਿੱਚ? ਜੇ ਲੋੜ ਵਾ ਤੇ ਫੇਰ ਹੀ ਮੰਗਾਈ ਆ।
ਮੈਂ ਤੁਹਾਨੂੰ ਕਿਹਾ ਸੀ ਨਾ ਕਿ ਕੋਈ ਗੱਲ ਨਹੀਂ, ਇਹਨਾਂ ਦਾ ਕੰਮ ਆ ਬੋਲਣਾ, ਇਹਨਾਂ ਨੂੰ ਬੋਲ ਲੈਣ ਦਿਆ ਕਰੋ। ਇਹਨਾਂ ਕੋਲ ਸਿਰਫ ਉਹ ਗੱਲ ਨਹੀਂ ਪਚਣ ਡਈ ਵੀ ਪੈਸੇ ਦੇਣੇ ਆ ਮੇਰੇ ਦਲਜੀਤ ਨੇ, ਇਸੇ ਕਰਕੇ ਕਪੱਤ ਪਾਇਆ ਘਰ 'ਚ ਹੈਗਾ, ਹੋਰ ਗੱਲ ਹੀ ਆ।
ਮੈਂ ਤੇ ਫਿਰ ਇੰਨੀ ਗੱਲ ਕਹਿਤੀ, ਮੈਂ ਕਿਹਾ ਕੋਈ ਗੱਲ ਨਹੀਂ, ਗਲਤੀ ਹੋ ਗਈ ਆ ਵੀ ਅਸੀਂ ਡੈਡ ਜੀ ਕੋਲ ਮੰਗਾ ਲਈ ਆ। ਮੈਂ ਕਿਹਾ ਗਾਂਹ ਫਿਰ ਨਹੀਂ ਕਹਿੰਦੇ।
ਆ ਵੀ ਗਾਂਹ ਤੋਂ ਆਪ ਚੀਜ਼ ਲਿਆਇਆ ਕਰਾਂਗੇ, ਇਹ 'ਚ ਕਿਹੜੀ ਗੱਲ ਆ? ਕੋਈ ਗੱਲ ਨਹੀਂ, ਬੋਲਦੇ ਆ ਨਾ ਤੇ ਬੋਲ ਲੈਣ ਦੋ, ਇਹਨਾਂ ਦਾ ਤਾਂ ਕੰਮ ਹੀ ਹੋ ਗਿਆ।
ਮੈਂ ਤੇ ਅੱਗੋਂ ਕੋਈ ਜਵਾਬ ਨਹੀਂ ਦਿੱਤਾ, ਮੈਂ ਤੇ ਸਿਰਫ ਇੰਨੀ ਗੱਲ ਦੱਸੀ, ਮੈਂ ਸੰਦੀਪ ਨੇ ਮੈਨੂੰ ਇਦਾਂ ਕਿਹਾ ਤੇ ਮੈਂ ਫਿਰ ਕਹਿਤਾ ਵੀ ਕੋਈ ਗੱਲ ਨਹੀਂ, ਜੇ ਤੇਰਾ ਪ੍ਰੈਸ ਨਾ ਦਿੱਤਿਆਂ ਸਰਦਾ ਵਾ ਤੇ ਕੋਈ ਗੱਲ ਨਹੀਂ, ਤੂੰ ਰੱਖ ਲੈ, ਅਸੀਂ ਹੋਰ ਲੈ ਆਵਾਂਗੇ ਫਿਰ, ਹੋਰ ਕੀ ਆ।
ਨਾ ਫਿਰ ਇਹੋ ਹੀ ਆ, ਹੋਰ ਕੀ ਕਰ ਸਕਦੇ ਹਾਂ।
ਕੱਲ ਨੂੰ ਜੇ ਕਿਤੇ ਦਿਨ ਵਾਰ ਤੇ ਇਕੱਠਿਆਂ ਜਾਣਾ ਹੋਵੇ ਤੇ ਫਿਰ ਪਹਿਲਾਂ ਇਹਦੇ ਤਰਲੇ ਮਾਰਿਆ ਕਰੂੰਗੀ ਜਾਂ ਇਹਦੇ ਹੱਥਾਂ ਵੱਲ ਵੇਖਿਆ ਕਰੂੰਗੀ ਵੀ ਕਦੋਂ ਮਹਾਰਾਣੀ ਪ੍ਰੈਸ ਕਰੇ ਤੇ ਮੈਂ ਫਿਰ ਕਰਾਂ।
ਕੋਈ ਗੱਲ ਨਹੀਂ, ਮੰਮੀ ਨਾਲ ਗੱਲ ਕਰਨਾ, ਉਹਨਾਂ ਨੂੰ ਕਹਿਣਾ ਵਾ ਕਿ ਥੋੜਾ ਬਹੁਤਾ ਸੋਚ ਸਮਝ ਕੇ ਬੋਲਿਆ ਕਰੋ, ਤੁਸੀਂ ਤੇ ਇੱਕੋ ਪਾਸੇ ਹੋ ਗਏ ਸਾਰੇ ਜਣੇ।
ਤੁਸੀਂ ਆਪ ਕਿਉਂ ਮਾੜਾ ਜਿਹਾ, ਮੈਂ ਅੱਜ ਕੋਈ ਖਾਸ ਜਵਾਬ ਨਹੀਂ ਜੇ ਦਿੱਤਾ, ਜਿੰਨੀ ਗੱਲ ਹੋਈ ਮੈਂ ਤੁਹਾਨੂੰ ਦੱਸਤੀ।
ਕੋਈ ਨਹੀਂ, ਮੈਂ ਕਹਿਣਾ, ਕਰਦਾ ਗੱਲ।
ਦਲਜੀਤ, ਛੁੱਟੀਆਂ ਮੁੱਕ ਗਈਆਂ ਵਾ?
ਹਾਂਜੀ ਹਾਂਜੀ ਡੈਡੀ ਜੀ, ਮੁੱਕ ਗਈਆਂ ਹੁਣ, ਹੋ ਆਏ ਸਕੂਲੋਂ।
ਅੱਛਾ।
ਹਾਂਜੀ।
ਚਲੋ ਵਧੀਆ ਕੀਤਾ। ਮੈਂ ਤੇਰੇ ਵੱਲ ਆਇਆ ਹਾਂ।
ਹਾਂਜੀ ਹਾਂਜੀ।
ਸੰਦੀਪ ਨੂੰ ਯਾਰ ਥੋੜਾ ਬਹੁਤਾ ਸਮਝਾਇਆ ਕਰ।
ਡੈਡੀ ਜੀ, ਕੀ ਗੱਲ ਹੋ ਗਈ?
ਉਹ ਗੱਲ ਕੀ ਹੋਣੀ ਆ, ਜੋਤ ਦੇ ਗਾੜੀ ਬੋਲਦੀ ਆ ਉੱਚੀ ਉੱਚੀ, ਉਹ ਫੇਰ ਵੀ ਵੱਡੀ ਆ, ਉਹਨੂੰ ਕਹਿ ਵੀ ਇੱਜ਼ਤ ਕਰਿਆ ਕਰ ਉਹਦੀ।
ਉਹ ਡੈਡੀ ਜੀ, ਤੁਹਾਨੂੰ ਤੇ ਪਤਾ ਹੀ ਆ, ਉਹ ਵੀ ਇਦਾਂ ਦੀ ਆ, ਘੱਟ ਕੋਈ ਵੀ ਨਹੀਂ ਆ।
ਉਹ ਜੋਤ ਦੱਸਣ ਡਈ ਸੀ ਵੀ ਉਹਨੇ ਕਿਤੇ ਡਈ ਸੀ ਪ੍ਰੈਸ ਕਰਨ ਕੱਪੜੇ।
ਹਾਂਜੀ ਹਾਂਜੀ।
ਤੇ ਇਹ ਆਣ ਕੇ ਡਹਿ ਪਈ ਬੋਲਣ ਵੀ ਤੂੰ ਦਾਜ ਚ ਲਿਆਈ ਆ, ਫਲਾਣਾ ਢੀਂਗ ਆ। ਜੇ ਉਹਦੇ ਦਾਜ ਚ ਨਹੀਂ ਆਈ ਤੇ ਇਹਦੇ ਦਾਜ ਚ ਆਈ।
ਉਹ ਡੈਡੀ ਜੀ, ਉਹਨੇ ਮੈਨੂੰ ਗੱਲ ਦੱਸੀ ਆ, ਉਹਨੇ ਇਹੋ ਗੱਲ ਕਹੀ ਵੀ ਕੱਲ ਆਪਾਂ ਸਕੂਲੇ ਜਾਣਾ ਵਾ, ਪਹਿਲਾਂ ਮੈਨੂੰ ਕਰ ਲੈਣ ਦੇ, ਤੇ ਇੱਕ ਸੂਟ ਹੀ ਕਰ ਲੈਣ ਦਿੰਦੀ। ਕਹਿੰਦੀ ਮੈਨੂੰ ਅੱਧਾ ਘੰਟਾ ਲੱਗਣਾ ਵਾ। ਦੱਸੋ ਵੀ ਅੱਧਾ ਘੰਟਾ ਕਿਹੜੀ ਪ੍ਰੈਸ ਨੂੰ ਲੱਗਦਾ?
ਉਹ ਚੱਲ ਨਹੀਂ ਲੱਗਦਾ ਤੇ ਜੇ ਉਹ ਕਰਨ ਡਈ ਤੇ ਉਹਨੂੰ ਕਰਨ ਦਿੰਦੀ, ਵੇਖਦੀ ਤੇ ਸਹੀ ਭਲਾ ਛੱਡਦੀ ਹੈ ਪ੍ਰੈਸ ਕਿ ਨਹੀਂ ਛੱਡਦੀ।
ਤੇ ਡੈਡੀ ਜੀ, ਉਹ ਛੱਡ ਦਿੰਦੀ ਤੇ ਤੁਸੀਂ ਉਹਦੀ ਗੱਲ ਕਰੀ ਜਾਣੇ, ਮੇਰੀ ਗੱਲ ਸੁਣੋ, ਇੱਕ ਸੂਟ ਇਹਨੂੰ ਕਰ ਲੈਣ ਦਿੰਦੀ।
ਤੇ ਜੇ ਇਹਨੇ ਸਕੂਲੇ ਜਾਣਾ ਸੀ ਤੇ ਇਹ ਪਹਿਲੋਂ ਟਾਈਮ ਨਾਲ ਉੱਠ ਪੈਂਦੀ।
ਡੈਡੀ ਜੀ, ਹੁਣ ਮੈਨੂੰ ਥੋੜੀ ਪਤਾ, ਜਨਾਨੀਆਂ ਦੀ ਗੱਲ ਵਾ।
ਉਹਨੂੰ ਥੋੜਾ ਬਹੁਤਾ ਨਾ ਸਮਝਾਇਆ ਕਰ ਵੀ ਇਦਾਂ ਨਹੀਂ ਕਰੀਦਾ ਹੁੰਦਾ ਸੰਦੀਪ, ਪੜ੍ਹੀ ਲਿਖੀ ਤੂੰ ਹੈਗੀ ਆ।
ਮੇਰੀ ਗੱਲ ਸੁਣੋ।
ਜਦੋਂ ਦੀ ਉਹਦੇ ਗਲ ਪੈ ਜਾਂਦੀ ਜਾ ਕੇ, ਬੋਲਣ ਦਾ ਇਹਨੂੰ ਪਤਾ ਨਹੀਂ ਆ।
ਅੱਛਾ ਡੈਡੀ, ਉਹਨੂੰ ਕਹੀ ਜਾਂਦੇ, ਉਹਦਾ ਕੋਈ ਕਸੂਰ ਨਹੀਂ ਹੋਇਆ ਵਿੱਚ?
ਉਹਦਾ ਕਸੂਰ ਸੰਦੀਪ ਨੂੰ ਦੱਸ ਵੀ ਕੀ ਉਹਦਾ ਕਸੂਰ ਆ।
ਕੋਈ ਗੱਲ ਨੀ, ਮੈਂ ਪੁੱਛ ਲੂੰਗਾ। ਉਹਨੇ ਮੈਨੂੰ ਦੱਸਿਆ, ਇਹੋ ਗੱਲ ਦੱਸੀ ਉਹਨੇ ਮੈਨੂੰ, ਮੈਂ ਜਾ ਕੇ ਇਹ ਗੱਲ ਕਹੀ ਆ ਕਿ ਮੈਨੂੰ ਸੂਟ ਪ੍ਰੈਸ ਕਰ ਦੇ, ਮੈਂ ਕੱਲ ਸਕੂਲੇ ਜਾਣਾ ਵਾ।
ਤੇ ਬਾਕੀ ਗੱਲਾਂ ਨਹੀਂ ਨਾ ਦੱਸੀਆਂ ਵੀ ਮੈਂ ਵੀ ਕਰਕੇ ਆਈ ਆ?
ਡੈਡੀ ਜੀ, ਜੇ ਬੰਦਾ ਅੱਗੇ ਕੋਈ ਗੱਲ ਕਰਦਾ ਨਾ, ਫੇਰ ਹੀ ਕਰਦਾ ਵਾ, ਘੱਟ ਉਹ ਵੀ ਨਹੀਂ ਆ।
ਮੈਂ ਮੰਨਦਾ ਚੱਲ ਉਹਨੇ ਵੀ ਗੱਲਾਂ ਕੀਤੀਆਂ ਹੋਣਗੀਆਂ, ਪਰ ਜਿਹੜੀਆਂ ਇਹਨੇ ਸੰਦੀਪ ਨੇ ਕੀਤੀਆਂ ਉਹਨੇ ਦੱਸੀਆਂ ਤੈਨੂੰ? ਸਿਰਫ ਇਹੋ ਦੱਸਤੀ ਗੱਲ ਵੀ ਮੈਂ ਸੂਟ ਵੱਲੋਂ ਕਿਹਾ ਸੀ ਤੇ ਉਹ ਮੈਨੂੰ ਪ੍ਰੈਸ ਨਹੀਂ ਕਰਨ ਦਿੱਤਾ ਤੇ ਮੈਂ ਐਂ ਕਰਕੇ ਕੀਤਾ।
ਚਲੋ ਡੈਡੀ, ਉਹ ਗੱਲ ਨੂੰ ਛੱਡੋ, ਮੇਰੀ ਗੱਲ ਸੁਣੋ, ਤੇ ਪ੍ਰੈਸ ਮੰਗਾਉਣ ਵਾਲੀ ਕਿਹੜੀ ਗੱਲ ਸੀ? ਜੇ ਮੰਨ ਲਓ ਇਹ ਗੱਲ ਹੋ ਹੀ ਗਈ ਆ ਤੇ ਪਹਿਲਾਂ ਜਾ ਕੇ ਆਪਣੇ ਬੰਦੇ ਦੱਸੀ ਹੋਊਗੀ, ਫੇਰ ਤੁਹਾਨੂੰ ਦੱਸੀ ਹੋਊਗੀ, ਫੇਰ ਹੀ ਪ੍ਰੈਸ ਨਵੀਂ ਆਈ ਆ।
ਦਲਜੀਤ, ਉਹਨੇ ਨਹੀਂ ਮੈਨੂੰ ਕੁਝ ਵੀ ਦੱਸਿਆ। ਉਹਨੇ ਤਾਂ ਮੈਨੂੰ ਉਦਾਂ ਹੀ ਫੋਨ ਕੀਤਾ ਵੀ ਡੈਡੀ ਜੀ ਸ਼ਹਿਰ ਜੇ ਤੇ ਆਉਂਦੇ ਪ੍ਰੈਸ ਲੈ ਆਇਓ। ਮੈਂ ਕਿਹਾ ਖਰਾਬ ਹੋ ਗਈ ਹੈ, ਕਹਿੰਦਾ ਖਰਾਬ ਹੋ ਗਈ ਹੈ।
ਤੇ ਫਿਰ ਝੂਠ ਬੋਲ ਕੇ ਮੰਗਵਾਈ ਹੈ ਨਾ ਪ੍ਰੈਸ, ਤੇ ਚੰਗੀ ਭਲੀ ਸੀ ਨਾ, ਝੂਠ ਤੇ ਬੋਲਿਆ ਕਿ ਨਹੀਂ ਉਹਨੇ?
ਜੇ ਘਰ 'ਚ ਗੱਲਾਂ ਨਾ ਹੋਣ ਤੇ ਕੀ ਲੋੜ ਵਾ ਇੱਕ ਦੂਜੇ ਕੋਲ ਝੂਠ ਬੋਲਣ ਦੀ?
ਉਹ ਡੈਡੀ ਜੀ, ਉਹ ਕਰਦੀਆਂ, ਉਹਨਾਂ ਨੂੰ ਜਾ ਕੇ ਪੁੱਛੋ, ਮੈਨੂੰ ਨਹੀਂ ਇਹ ਗੱਲ ਦਾ ਪਤਾ। ਬਾਕੀ ਜੇ ਤੁਸੀਂ ਕਹਿੰਦੇ ਹੋ, ਮੈਂ ਮਾੜਾ ਮੋਟਾ ਕਹਿ ਛੱਡੂੰਗਾ ਉਹਨੂੰ ਵੀ ਨਾ ਬੋਲਿਆ ਕਰੇ, ਤੇ ਉਹ ਵੀ ਸਮਝਾਵੇ ਨਾ ਜੋਬਨ ਵੀ ਆਪਣੀ ਘਰ ਦੀ ਨੂੰ।
ਉਹ ਵੀ ਸਮਝਾਊ।
ਜੋਬਨ ਤੇ ਮਾੜਾ ਮੋਟਾ ਸਮਝਾਵੇ।
ਤੂੰ ਮੈਨੂੰ ਇੱਕ ਗੱਲ ਦੱਸ, ਜਦੋਂ ਦੀ ਸੰਦੀਪ ਵਿਆਹੀ ਆਈ ਆ, ਜੇ ਜੋਤ ਨੇ ਇਹਨੂੰ ਕੋਈ ਮਾੜੀ ਚੰਗੀ ਕਹੀ ਤਾਂ ਮੈਨੂੰ ਦੱਸ, ਮੈਂ ਹੁਣੇ ਹੀ ਪੁੱਛਣਾ ਉਹਨੂੰ ਜਾ ਕੇ।
ਡੈਡੀ ਜੀ, ਇਹ ਗੱਲ ਦਾ ਮੈਨੂੰ ਤਾਂ ਪਤਾ ਨਹੀਂ ਆ।
ਤੇ ਫੇਰ ਤੂੰ ਐਵੇਂ ਕਹੀ ਜਾਂਦਾ ਵੀ ਉਹ ਬੋਲਦੀ ਆ।
ਤੇ 100 ਗੱਲਾਂ ਹੁੰਦੀਆਂ, ਸੁਣਦੇ ਰਹੇ ਘਰ 'ਚ, ਤੁਸੀਂ ਵੀ ਸੁਣੀਆਂ ਵਾ, ਬੜਾ ਕੁ ਹੋਇਆ ਘਰ ਵਿੱਚ।
ਤੂੰ ਆਪਣੀ ਮਾਂ ਦੇ ਮਗਰ ਲੱਗਾ ਵਾ, ਜਿੱਦਾਂ ਉਹ ਕਹੀ ਜਾਂਦੀ ਉਦਾਂ ਕਰੀ ਜਾਂਦਾ।
ਮੈਂ ਮਾਂ ਮਗਰ ਨਹੀਂ ਲੱਗਾ ਡੈਡੀ ਜੀ, ਮੈਂ ਜੋ ਘਰ 'ਚ ਵੇਖਣਾ ਨਾ ਉਹੀ ਦੱਸਣ ਡਿਆ ਵਾਂ।
ਦੱਸਣਾ ਦੁੱਸਣਾ ਕੀ ਹੈ, ਘਰ ਦਾ ਬੇੜਾ ਗਰਕ ਕਰਕੇ ਰੱਖਤਾ ਤੁਸੀਂ ਦੋਵਾਂ ਭਰਾਵਾਂ ਨੇ।
ਡੈਡੀ, ਆਪਾਂ ਤਾਂ ਨਹੀਂ ਕੋਈ ਕੀਤਾ, ਆਪਾਂ ਤਾਂ ਨੌਕਰੀ ਚੱਲ ਜਾਂਦੇ ਆ, 3 ਵਜੇ ਆਈਦਾ ਵਾ, ਆ ਕੇ ਰੋਟੀ ਪਾਣੀ ਖਾ ਕੇ ਫੇਰ ਲੰਮੇ ਪੈ ਜਾਈਦਾ ਵਾ।
ਨੌਕਰੀ ਤੇਰੀ ਨੂੰ ਅੱਗ ਲਾਉਣੀ ਆ। ਆਂਢ ਗੁਆਂਢ ਕੀ ਕਹਿਣਗੇ ਵੀ ਇਹਨਾਂ ਦੇ ਘਰ ਮੱਸਿਆ ਲੱਗੀ ਰਹਿੰਦੀ ਆ, ਰੋਜ਼ ਉੱਚੀ ਉੱਚੀ ਬੋਲਦੀਆਂ ਤੇ ਕੀ ਕਰਦੀਆਂ ਫਿਰਦੀਆਂ।
ਉਹ ਡੈਡੀ ਜੀ, ਜੋ ਘਰ 'ਚ ਹੋਣ ਡਿਆ ਵਾ ਨਾ ਸਹੀ, ਮੈਨੂੰ ਪਤਾ ਨਹੀਂ ਹੋਣ ਡਿਆ, ਹੁਣ ਦੱਸੋ ਮੈਂ ਕੀ ਕਰਾਂ?
ਸਹੀ ਕੀ ਹੋਣਾ ਵਾ? ਕਾਰਾਂ ਵਾ ਉਹ ਵੱਖੋ ਵੱਖ ਲੈ ਲਈਆਂ ਵਾ, ਜ਼ਮੀਨ ਵੰਡ ਲਈ ਆ, ਘਰ ਵੰਡ ਲਿਆ, ਆਹੋ ਰਹਿ ਗਿਆ ਵਾ ਜਿੱਥੇ ਰਹਿਣ ਡਏ ਆ, ਇਹ ਵੀ ਵੰਡ ਕੇ ਤੇ ਪਰੇ ਮਾਰੋਗਾ, ਕੰਮ ਨਿਬੇੜੋ ਘਰ ਦਾ।
ਤੇ ਕੋਈ ਨਹੀਂ, ਜਿੱਦਾਂ ਦੇ ਕੰਮ ਚੱਲਣੇ ਵੀ ਵੰਡਿਆ ਜਾਣਾ ਵਾ।
ਉਹ ਮੇਰੀ ਗੱਲ ਸੁਣ, ਗਲਤ ਨੂੰ ਗਲਤ ਕਹਿ ਵੀ ਡੈਡੀ ਕੋਈ ਨਹੀਂ ਮੈਂ ਸਮਝਾਉਣਾ, ਤੇ ਗਾੜੀ ਬੋਲਦਾ ਉੱਚੀ ਉੱਚੀ।
ਡੈਡੀ, ਉਹਨੂੰ ਮੈਂ ਸਮਝਾਉਣ ਲਈ ਕਹਿਤਾ ਵਾ, ਉਹਨਾਂ ਨੂੰ ਵੀ ਸਮਝਾਓ ਨਾ ਕੁਛ।
ਸਮਝਾਓ ਇੱਥੇ ਬੈਠਾ ਰਹਿ ਇੱਥੇ।
ਮੈਂ ਤਾਂ ਬੈਠਾ ਹੀ ਆ, ਉਹਨਾਂ ਨੂੰ ਵੀ ਕੁਛ ਸਮਝਾਓ। ਉਹ ਆਪ ਗੱਲ ਕਰਕੇ ਭੱਜ ਜਾਂਦੀ ਆ, ਬਾਅਦ ਸੰਦੀਪ ਨੂੰ ਅੱਗੇ ਕਰ ਸੁੱਟਦੀ ਆ ਵੀ ਸੰਦੀਪ ਦਾ ਕਸੂਰ ਆ ਬਸ ਸਾਰਾ, ਇਹਦਾ ਕੋਈ ਕਸੂਰ ਨਹੀਂ ਆ।
ਜੀ ਹਾਂਜੀ ਭੈਣ ਜੀ, ਠੀਕ ਠਾਕ। ਨਹੀਂ ਨਹੀਂ, ਆਉਣਾ ਵਾ ਕਿਸੇ ਦਿਨ। ਆ ਲੱਗਣ ਡੈ ਪਈਆਂ ਧੁੱਪਾਂ, ਕੋਈ ਨਹੀਂ ਮਾਰਾਂਗੇ ਫੇਰਾ। ਹਾਂਜੀ, ਚਲੋ ਠੀਕ ਆ, ਚੰਗਾ ਭੈਣ ਜੀ, ਬਾਅਦ ਚ ਕਰੂੰਗੀ ਮੈਂ।
ਬੈਠੇ ਮੈਂ ਧੁੱਪੇ?
ਹਾਂ, ਧੁੱਪੇ ਬੈਠੀ ਆ।
ਮੈਂ ਡਿਆ ਸੀ ਥੱਲੇ ਬੈਠਾ ਸੀ ਡਰਾਇੰਗ ਰੂਮ 'ਚ ਤੇ ਜੋਤ ਆਈ ਸੀ ਮੇਰੇ ਕੋਲ, ਤੇ ਉਹ ਕੋਈ ਗੱਲ ਹੋਈ ਤੁਹਾਡੀ ਫੇਰ?
ਗੱਲ ਕੀ ਹੋਣੀ ਆ? ਉਹਨੇ ਤੈਨੂੰ ਸਿਖਾਲ ਕੇ ਘੱਲਤਾ ਹੋਣਾ ਵਾ, ਨਾਲੇ ਗੱਲ ਤੇ ਸਾਰੀ ਤੈਨੂੰ ਦੱਸ ਹੀ ਦਿੱਤੀ ਹੋਣੀ ਆ, ਮੈਨੂੰ ਪੁੱਛਣ ਦੀ ਤਾਂ ਲੋੜ ਹੀ ਕੋਈ ਨਹੀਂਗੀ।
ਉਹ ਮੰਮੀ, ਮੈਂ ਤੇ ਤਾਂ ਕਰਕੇ ਤੁਹਾਡੇ ਕੋਲ ਆਇਆ ਵਾਂ ਵੀ ਤੁਹਾਡੇ ਵਾਸਤੇ ਦੋਵੇਂ ਬਰਾਬਰ ਹੋਣੀਆਂ ਚਾਹੀਦੀਆਂ ਵਾ। ਜੇ ਤੁਸੀਂ ਇਦਾਂ ਫਰਕ ਪਾਓਗੇ ਤੇ ਕਿੱਦਾਂ ਚੱਲੂਗਾ ਕੰਮ?
ਮੈਂ ਤੇ ਬਰਾਬਰ ਹੀ ਰੱਖਿਆ। ਜੇ ਤੂੰ ਪਿਓ ਆਪਣੇ ਨੂੰ ਫੋਨ ਕਰਨਾ ਸੀ, ਇੱਕ ਵਾਰ ਮੇਰੇ ਨਾਲ ਤਾਂ ਗੱਲ ਕਰ ਲੈਂਦਾ ਵੀ ਮੰਮੀ ਪ੍ਰੈਸ ਨੂੰ ਕੀ ਹੋਇਆ ਵਾ ਜਾਂ ਇਹਨਾਂ ਵਿੱਚ ਕੀ ਗੱਲਬਾਤ ਹੋਈ ਆ। ਵੇਖ, ਅੱਜ ਤੇ ਪ੍ਰੈਸ ਤੋਂ ਵੱਖਰੀ ਮੰਗਾ ਲਈ, ਕੋਈ ਗੱਲ ਨਹੀਂ, ਘਰ ਵੀ ਇੱਕੋ ਵਾ, ਰਸੋਈ ਵੀ ਇੱਕੋ ਵਾ, ਇਹਨਾਂ ਦੋਵਾਂ ਜਾਣੀਆਂ ਦੀ ਕੋਈ ਨਾ ਕੋਈ ਗੱਲ ਤਾਂ ਹੋਈ ਰਹਿਣੀ ਆ, ਫਿਰ ਕਪਾਤੀ ਚੱਲਦਾ ਰਹੂਗਾ।
ਤੇ ਮੰਮੀ, ਗੱਲ ਸ਼ੁਰੂ ਕਿੱਥੋਂ ਹੋਈ ਸੀ? ਤੁਹਾਨੂੰ ਇੰਨੀ ਗੱਲ ਦਾ ਪਤਾ? ਉਹ ਤੇ ਡਈ ਸੀ ਜੋਤ ਆਪਣਾ ਕੰਮ ਕਰਨ, ਤੇ ਇਹੋ 2 ਮਿੰਟ ਡੀਕ ਲੈਂਦੀ ਸੰਦੀਪ।
ਤੇ ਜੇ ਇਹਨੇ ਕਹਿਤਾ ਸੀ ਤਾਂ ਉਹ ਕੱਪੜੇ ਇੱਕ ਪਾਸੇ ਕਰ ਲੈਂਦੀ।
ਉਹ ਇਦਾਂ ਤੇ ਮੰਮੀ ਫਿਰ ਗੱਲਾਂ ਤੁਰੀਆਂ ਰਹਿਣੀਆਂ ਵਾ, ਇਦਾਂ ਕੋਈ ਗੱਲ ਦਾ ਨਿਬੇੜਾ ਥੋੜੀ ਹੋਣਾ ਵਾ।
ਤੁਰੀਆਂ ਨਹੀਂ ਰਹਿਣੀਆਂ। ਪੁੱਤ, ਗੱਲ ਇਹ ਆ ਵੀ ਜਦੋਂ ਦਾ ਤੁਹਾਡੇ ਕੋਲ ਆ ਗਿਆ ਨਾ ਪੈਸਾ, ਤੁਸੀਂ ਤਾਂ ਬੰਦੇ ਨੂੰ ਬੰਦਾ ਸਮਝਦੇ ਹੀ ਨਹੀਂ ਜੇ, ਤੁਸੀਂ ਤਾਂ ਆਪ ਹੁਦਰੇ ਹੋ ਗਏ ਦੋਵੇਂ ਜਾਣੇ।
ਪੈਸਾ ਕਿਹੜਾ ਪਹਿਲਾਂ ਨਹੀਂ ਹੈਗਾ? ਪਹਿਲਾਂ ਨਹੀਂ ਕਰਦੇ ਰਹੇ ਕੰਮ? ਦਲਜੀਤ ਨੂੰ ਪੈਸੇ ਦਿੱਤੇ, ਕਿੰਨੇ ਕੰਮ ਕੀਤੇ।
ਪਹਿਲਾਂ ਕਰਦਾ ਹਾਂ, ਪਹਿਲਾਂ ਉਹ ਗੱਲ ਨਹੀਂ ਸੀ। ਆਹੋ ਹਾਂ, ਦਲਜੀਤ ਵਾਲੇ ਤਾਂ ਘੜੀ ਘੜੀ ਸੁਣਾ ਨਾ ਮੈਂ ਦਿੱਤੇ ਸੀ, ਮੈਂ ਦਿੱਤੇ ਸੀ। ਜਦੋਂ ਇੱਕ ਵਾਰ ਕਹਿਤਾ ਦਿੱਤੇ ਸੀ, ਫਿਰ ਘੜੀ ਘੜੀ ਭੋਗ ਪਾਉਣ ਵਾਲੀ ਕਿਹੜੀ ਗੱਲ ਆ?
ਮੈਂ ਤਾਂ ਤੁਹਾਨੂੰ ਤਾਂ ਕਰਕੇ ਕਹਿਣ ਆਇਆ ਸੀਗਾ ਵੀ ਚਲੋ ਕੋਈ ਮਾੜੀ ਚੰਗੀ ਨਾ ਕਰਿਆ ਕਰੋ। ਹੁਣ ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਰਹੀਆਂ ਘਰ 'ਚ, ਤੇ ਕਿੱਥੋਂ ਤੱਕ ਗੱਲਾਂ ਪਹੁੰਚੀਆਂ, ਹਿਸਾਬ ਹੋਏ, ਇਹ ਗੱਲਾਂ ਕੋਈ ਕਰਨ ਵਾਲੀਆਂ ਥੋੜ੍ਹੀ ਸਾਡੇ।
ਦੱਸ ਉਹ ਮੈਂ ਕੀਤੀਆਂ?
ਡੈਡੀ ਨੇ ਕੀਤੀਆਂ, ਮੈਂ ਵੀ ਨਹੀਂ ਕੀਤੀਆਂ। ਫਿਰ ਮੇਰਾ ਥੋੜੀ ਕਸੂਰ ਆ ਕੋਈ?
ਤੁਸੀਂ ਆਪੇ ਸਾਰੇ ਕਰਨ ਵਾਲੇ। ਜੇ ਸਾਰਾ ਹਿਸਾਬ ਕਿਤਾਬ ਹੋ ਗਿਆ ਸੀ, ਤੂੰ 6 ਲੱਖ ਦਾ ਭੋਗ ਫਿਰ ਪਾਉਣ ਡਿਆ ਪਿਆ, 6 ਲੱਖ ਮੇਰੇ ਕੋਲ ਲਿਆ ਵਾ।
ਤੇ ਮੰਮੀ ਮੈਂ ਦਿੱਤਾ ਨਹੀਂ ਸੀਗਾ, ਤੁਸੀਂ ਆਪ ਹੀ ਕਿਹਾ ਸੀਗਾ ਵੀ ਤੂੰ ਕੋਈ ਗੱਲ ਨਹੀਂ ਦੇ ਦੇ ਪੈਸੇ, ਤੇ ਕੋਈ ਗੱਲ ਨਹੀਂ ਆਪੇ ਮੁੜ ਕੇ ਨੌਕਰੀ ਤੋਂ ਪੈਸੇ ਕਮਾ ਕੇ ਦੇ ਦੂਗਾ।
ਤੇ ਮੇਰੀ ਸੁਣ ਗੱਲ, ਤੂੰ ਵੀ ਤਾਂ ਘਰੇ ਹੀ ਕੰਮ ਕਰਦਾ ਰਿਹਾ, ਤਨਖਾਹ ਘਰੇ ਹੀ ਦਿੰਦਾ ਰਿਹਾ ਸੀਗਾ। ਜਿਹੜਾ ਬਾਹਰ ਪੈਲੀ ਬੰਨਾ ਕਿੱਲਾ 2 ਕਿੱਲੇ ਲਏ ਆ, ਉਹ ਘਰੋਂ ਹੀ ਲਏ, ਕਿੱਥੋਂ ਲਏ ਆ ਉਹ? ਇਹਨਾਂ ਵੀ ਤਾਂ ਸੋਚਿਆ ਕਰੋ ਨਾ।
ਐਦਾਂ ਤੇ ਮੰਮੀ ਗੱਲਾਂ ਤੁਰੀਆਂ ਰਹਿਣੀਆਂ, ਐਦਾਂ ਨਹੀਂ ਜੇ ਕੋਈ ਨਿਬੇੜਾ ਹੋਣਾ। ਫਿਰ ਵੇਖ ਲਓ, ਜਾਂ ਫਿਰ ਅਸੀਂ ਉਧਰ ਸਮਾਨ ਚੁੱਕ ਕੇ ਉਧਰ ਚੱਲ ਜਾਂਦੇ, ਫਿਰ ਕੀ ਕਰ ਸਕਦੇ ਅਸੀਂ ਤੇ ਇਹੋ ਕਰ ਸਕਦੇ।
ਮੇਰੀ ਸੁਣ ਹਾਂ ਗੱਲ, ਤੂੰ ਬੁੱਢੀ ਦੇ ਆਖੇ ਲੱਗਾ ਤੇ ਆਣ ਕੇ ਮਾਂ ਨਾਲ ਡਹਿ ਪਿਆ ਵਾਂ। ਤੂੰ ਸਾਰੀ ਗੱਲ ਸੁਣ ਤੇ ਲਾ ਵੀ ਗੱਲ ਕੀ ਆ। ਤੇ ਨਾਲੇ ਜੇ ਤੁਸੀਂ ਉਹਨੂੰ ਦਬਕਾ ਮਾਰ ਕੇ ਰੱਖਣਾ ਹੋਵੇ ਦੋਵਾਂ ਭਰਾਵਾਂ ਨੇ ਬੁੜੀਆਂ ਨੂੰ ਵੀ ਇਦਾਂ ਨਹੀਂ ਤਾਂ ਇਦਾਂ ਗੱਲ ਕਰਿਆ ਕਰੋ, ਆਪੇ ਉਹ ਸਮਝ ਜਾਣ। ਤੁਹਾਨੂੰ ਇੱਕ ਗੱਲ ਕਹਿੰਦੀਆਂ ਵਾ, ਤੁਸੀਂ ਗਾੜੀ ਚਾਰ ਕਰਕੇ ਦੱਸਦੇ ਜੇ, ਤੇ ਉਹਨਾਂ ਦੇ ਭੂਏ ਚੜਨਾ ਹੀ ਚੜਨਾ ਫਿਰ।
ਬੁੱਢੀਆਂ ਕਿੱਥੋਂ ਮੰਨਣਾ? ਉਹ ਮੰਨਦਾ ਕੋਈ ਘਰ 'ਚ ਮੰਨਣ ਕੌਣ ਡਿਆ ਵਾ ਇੱਕ ਦੂਜੇ ਦੀ, ਉਹਨਾਂ ਕਿੱਥੋਂ ਮੰਨਣੀ ਆ?
ਜੇ ਤੁਸੀਂ ਦੋਵੇਂ ਭਰਾ ਚੰਗੇ ਹੋ ਨਾ, ਉਹਨਾਂ ਦੀ ਹਿੰਮਤ ਨਹੀਂ ਗਾੜੀ ਬੋਲ ਜਾਣ। ਜਦੋਂ ਤੁਸੀਂ ਭੂਏ ਚੜਾਈਆਂ ਵਾ, ਇੱਕ ਵਾਰਾਂ ਚੀਜ਼ ਕਹਿੰਦੀਆਂ ਨਾ, ਚਾਰ ਵਾਰਾਂ ਲਿਆ ਕੇ ਦਿੰਦੇ ਜੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੰਨਾ ਕਿਉਂ ਡਰਦੇ ਫਿਰਦੇ ਜੇ। ਤੂੰ ਤੇ ਬਿਲਕੁਲ ਜੋਰੂ ਦਾ ਗੁਲਾਮ ਹੀ ਬਣ ਗਿਆ ਵਾ। ਮੈਂ ਤਾਂ ਕਿਹਾ ਸੀ ਵੀ ਤੂੰ ਚੰਗਾ ਵਾ, ਪਰ ਨਾ।
ਮੈਂ ਤੁਹਾਨੂੰ ਹੋਰ ਕੋਈ ਗੱਲ ਕਰਨ ਆਇਆ ਵਾਂ, ਤੁਸੀਂ ਗੱਲ ਹੋਰ ਕਿਸੇ ਪਾਸੇ ਲੈ ਗਏ ਜੇ। ਫਿਰ ਮਤਲਬ ਸਮਝਾਉਣ ਦਾ ਕੋਈ ਫਾਇਦਾ ਨਹੀਂ ਫਿਰ, ਹਨਾ?
ਦੱਸ ਮੈਂ ਉਹਨੂੰ ਕੀ ਕਿਹਾ ਵਾ? ਮੈਂ ਤਾਂ ਇਹੋ ਗੱਲ ਕਹੀ, ਜੇ ਅੱਜ ਪ੍ਰੈਸ ਵੱਖਰੀ ਲਿਆਂਦੀ ਆ, ਕੱਲ ਨੂੰ ਮੀਟਰ ਵੀ ਵੱਖਰੇ ਲਵਾਓਗੇ ਫਿਰ?
ਫਿਰ ਹੋਣਾ ਹੀ ਆ, ਸਾਰੇ ਕੰਮ ਹੀ ਹੋਣੇ, ਫਿਰ ਕੀ ਕਰਨਾ ਫਿਰ ਹੁਣ ਹੈਗਾ।
ਆਹ ਤੇ ਇਹ ਤਾਂ ਵਾਧਾ ਜਾਣਾ ਕੰਮ ਫਿਰ ਘਰ ਵੀ ਵੱਖਰਾ ਬਣਾਉਣਾ ਪਊ।
ਤੇ ਫਿਰ ਆਪੇ ਅੱਡ ਹੋ ਜਾਣਗੀਆਂ, ਫਿਰ ਕੀ ਕਰਨਾ, ਅੱਡ ਹੋ ਜਾਣਗੀਆਂ ਫਿਰ।
ਅੱਡ ਵੀ ਕਿੱਦਾਂ ਹੋਣਾ ਵਾ? ਘਰ ਤੇ ਇੱਕ ਵਾ, ਫਿਰ ਇੱਕ ਤਾਂ ਬਣਾਉਣਾ ਹੀ ਪੈਣਾ ਨਾ, ਉਹ ਪੈਸੇ ਨਾ ਬਣਨਾ।
ਬੈਠੋ ਤੁਸੀਂ, ਕੋਈ ਗੱਲ ਨਹੀਂ, ਹੋ ਗਈ ਗੱਲ ਸਾਡੀ।
ਇਹਦੀ ਮੈਨੂੰ ਸਮਝ ਨਹੀਂ ਆਉਂਦੀ, ਮਾੜੀ ਜੀ ਜਾ ਕੇ ਕੰਨ 'ਚ ਫੂਕ ਮਾਰਦੀ ਆ, ਫੂੰ ਫੂੰ ਕਰਦਾ ਆ ਜਾਂਦਾ ਵਾ। ਮੈਂ ਉਹਨੂੰ ਕੀ ਕਹਿਤਾ, ਜੋਤ ਨੂੰ ਕੀ ਕਹਿਤਾ? ਜੋਤ ਹੈ ਜੋ ਅਰਸ਼ਾਂ ਦੀ ਪਰੀ ਆ ਵੀ ਉਹਨੂੰ ਕਹਿਤਾ ਤਾਂ ਆਖਰ ਆ ਗਈ ਆ। ਜਾਂ ਮੈਂ ਕਹਿਤਾ ਈ ਓ, ਜਿੱਥੇ ਤੇਰਾ ਜ਼ੋਰ ਲੱਗਦਾ ਲਾ ਲਾ ਹੁਣ।